ਸਤਾਈ ਮਾਰਚ ਸੋਲਾਂ ਸੌ ਉਨੱਤੀ ਦੇ ਦਿਨ ਗੁਰੂ ਅਰਜਨ ਸਾਹਿਬ ਦੇ ਮਹਿਲ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਗੰਗਾ ਜੀ ਬਕਾਲਾ ਦੇ ਵਿੱਚ ਚੜ੍ਹਾਈ ਕਰ ਗਏ। ਉਹਨਾਂ ਦਾ ਜਿਹੜਾ ਜਿਸਮ ਸੀ, ਉਹਨੂੰ ਜਲ ਪ੍ਰਵਾਹ ਕੀਤਾ ਗਿਆ। ਮਾਸਟਰ ਤਾਰਾ ਸਿੰਘ ਅਕਾਲੀ ਰੈਜੀਮੈਂਟ ਦੇ ਪਹਿਲੇ ਚੀਫ ਆਫ ਆਰਮੀ ਬਣਾਏ ਗਏ। ਮਗਰੋਂ ਦਸ ਗਿਆਰਾਂ ਉੱਨੀ ਸੌ ਚਾਲੀ ਫਰਵਰੀ ਦੇ ਦਿਨ ਅਕਾਲੀ ਕਾਨਫਰੰਸ ਅਟਾਰੀ ਵਿੱਚ ਹੋਈ। ਛੱਬੀ ਮਾਰਚ ਉੱਨੀ ਸੌ ਸੱਤਰ ਦੇ ਦਿਨ ਅਕਾਲੀ ਐਮ ਐਲ ਏਜ਼ ਨੇ ਪ੍ਰਕਾਸ਼ ਬਾਦਲ ਨੂੰ ਅਸੈਂਬਲੀ ਪਾਰਟੀ ਦਾ ਆਗੂ ਚੁਣ ਲਿਆ। ਅਠਾਈ ਕਾਂਗਰਸੀ ਅਤੇ ਸੱਤ ਅਕਾਲੀ ਮੈਂਬਰਾਂ ਨੂੰ ਲੈ ਕੇ ਗੁਰਨਾਮ ਸਿੰਘ ਵੀ ਗਵਰਨਰ ਨੂੰ ਮਿਲਿਆ, ਪਰ ਗਵਰਨਰ ਨੇ ਪ੍ਰਕਾਸ਼ ਬਾਦਲ ਨੂੰ ਵਜ਼ਾਰਤ ਬਣਾਉਣ ਦਾ ਸੱਦਾ ਦੇ ਦਿੱਤਾ ਅਤੇ ਅਕਾਲ ਤਖਤ ਤੇ ਬਿਠਾਉਣ ਮਗਰੋਂ ਸਤਾਈ ਮਾਰਚ ਨੂੰ ਮੋਹਕਮ ਸਿੰਘ ਤੇ ਗਜਾ ਸਿੰਘ ਰਿਹਾ ਕਰ ਦਿੱਤੇ। ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ ਮੇਜਰ ਜਨਰਲ ਨਰਿੰਦਰ ਸਿੰਘ ਤੇ ਭਾਈ ਸੂਰਤ ਸਿੰਘ ਵੀ ਰਿਹਾ ਕਰ ਦਿੱਤੇ ਗਏ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਕਮਰਾ ਨੰਬਰ ਸੰਤਾਲੀ ਤੋਂ ਖਾਲਿਸਤਾਨ ਦਾ ਇੱਕ ਨਕਸ਼ਾ ਜਾਰੀ ਕਰ ਦਿੱਤਾ। ਸਤਾਈ ਮਾਰਚ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਮੇਹਰ ਸਿੰਘ ਪੁੱਤਰ ਗੋਪਾਲ ਸਿੰਘ ਵਾਸੀ ਵਲਟੋਹਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੰਜਾਬ ਸਿੰਘ ਕਾਹਲੋਂ ਦਾ T V N R I ਤੇ ਮੈਂ ਲੈ ਕੇ ਆਇਆ ਹਾਂ ਇਤਿਹਾਸ ਤਵਾਰੀਖ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜਿਹੜੀਆਂ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ ਜੀ। ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ ਪਸੰਦ ਆਉਂਦੀ ਹੋਵੇਗੀ। ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ। ਸਤਾਈ ਮਾਰਚ ਦਾ ਅੱਜ ਦਿਨ ਹੈ ਜੀ। ਸਤਾਈ ਮਾਰਚ ਦੇ ਦਿਨ ਦੀ ਗੱਲ ਕਰਦੇ ਹਾਂ। ਸਤਾਈ ਮਾਰਚ ਸੋਲਾਂ ਸੌ ਉਨੱਤੀ ਦੇ ਦਿਨ ਗੁਰੂ ਅਰਜਨ ਸਾਹਿਬ ਦੇ ਮਹਿਲ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਗੰਗਾ ਜੀ ਬਕਾਲਾ ਦੇ ਵਿੱਚ ਚੜ੍ਹਾਈ ਕਰ ਗਏ। ਉਹਨਾਂ ਦਾ ਜਿਹੜਾ ਜਿਸਮ ਸੀ, ਉਹਨੂੰ ਜਲ ਪ੍ਰਵਾਹ ਕੀਤਾ ਗਿਆ। ਸਤਾਈ ਮਾਰਚ ਉੱਨੀ ਸੌ ਪੰਦਰਾਂ ਦੇ ਦਿਨ ਗਦਰੀ ਆਗੂਆਂ ਕਾਂਸ਼ੀ ਰਾਮ ਵਾਸੀ ਮੋੜਲੀ ਤੇ ਜੀਵਨ ਸਿੰਘ ਵਾਸੀ ਦੌਲੇ ਸਿੰਘ ਵਾਲਾ ਪਟਿਆਲਾ, ਇਹਨਾਂ ਨੂੰ ਲਾਹੌਰ ਜੇਲ੍ਹ ਦੇ ਵਿੱਚ ਅਤੇ ਰਹਿਮਤ ਅਲੀ ਲਾਲ ਸਿੰਘ ਵਾਸੀ ਸਾਹਿਬਿਆਣਾ ਅਤੇ ਜਗਤ ਸਿੰਘ ਵਾਸੀ ਬਿੰਜਲ ਲੁਧਿਆਣਾ, ਇਹਨਾਂ ਨੂੰ ਮਿੰਟਗੁਮਰੀ ਜੇਲ੍ਹ ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਸਤਾਈ ਮਾਰਚ ਉੱਨੀ ਸੌ ਸਤਾਰਾਂ ਦੇ ਦਿਨ ਗਦਰੀ ਆਗੂ ਡਾਕਟਰ ਮਥੁਰਾ ਸਿੰਘ ਵਾਸੀ ਟੰਡਿਆਲ ਜੇਹਲਮ, ਇਹਨਾਂ ਨੂੰ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਦੇ ਦਿੱਤੀ ਗਈ।
ਸਤਾਈ ਮਾਰਚ ਉੱਨੀ ਸੌ ਤੇਈ ਦੇ ਦਿਨ ਬੱਬਰ ਅਕਾਲੀ ਧੰਨਾ ਸਿੰਘ ਵਾਸੀ ਬਹਿਬਲਪੁਰ, ਉਦੇ ਸਿੰਘ ਵਾਸੀ ਰਾਮਪੁਰ ਝੰਗੀਆਂ ਅਤੇ ਕਰਮ ਸਿੰਘ ਵਾਸੀ ਦੌਲਤਪੁਰ ਨੇ ਪੁਲਿਸ ਦੇ ਮੁਖਬਰ ਨੰਬਰਦਾਰ ਹਜ਼ਾਰਾ ਸਿੰਘ ਵਾਸੀ ਬਹਿਬਲਪੁਰ ਨੂੰ ਕਤਲ ਕਰ ਦਿੱਤਾ। ਸੁਚੇਤ ਸਿੰਘ ਡੋਗਰਾ ਰਣਜੀਤ ਸਿੰਘ ਦੀ ਹਕੂਮਤ ਵਿੱਚੋਂ ਲੁੱਟ ਦੇ ਮਾਲ ਦਾ ਹਿੱਸਾ ਵੰਡਾਉਣ ਦੀ ਖਾਹਿਸ਼ ਦੇ ਨਾਲ ਲਾਹੌਰ ਪੁੱਜਾ, ਪਰ ਸਤਾਈ ਮਾਰਚ ਅਠਾਰਾਂ ਸੌ ਚੁਤਾਲੀ ਦੇ ਦਿਨ ਆਪਣੇ ਭਤੀਜੇ ਹੀਰਾ ਸਿੰਘ ਡੋਗਰਾ ਦੀ ਫੌਜ ਦੇ ਨਾਲ ਲੜਦਾ ਹੋਇਆ ਮਾਰਿਆ ਗਿਆ। ਮੁਸਲਮਾਨਾਂ ਵੱਲੋਂ ਫਿਰਕੂ ਹਮਲਿਆਂ ਨੂੰ ਮੁੱਖ ਰੱਖ ਕੇ ਸ਼੍ਰੋਮਣੀ akali dal ਦੀ ਵਰਕਿੰਗ ਕਮੇਟੀ ਨੇ ਸਤਾਈ ਮਾਰਚ ਉੱਨੀ ਸੌ ਉਨਤਾਲੀ ਦੇ ਦਿਨ ਅਕਾਲ ਰੈਜੀਮੈਂਟ ਦੇ ਨਾਂ ਤੇ ਇੱਕ ਵਲੰਟੀਅਰ ਫੌਜ ਜਿਹੜੀ ਸੀ ਉਹ ਬਣਾਉਣ ਦਾ ਫੈਸਲਾ ਕੀਤਾ। ਮਾਸਟਰ ਤਾਰਾ ਸਿੰਘ ਅਕਾਲੀ ਰੈਜੀਮੈਂਟ ਦੇ ਪਹਿਲੇ ਚੀਫ ਆਫ ਆਰਮੀ ਬਣਾਏ ਗਏ। ਮਗਰੋਂ ਦਸ ਗਿਆਰਾਂ ਉੱਨੀ ਸੌ ਚਾਲੀ ਫਰਵਰੀ ਦੇ ਦਿਨ ਅਕਾਲੀ ਕਾਨਫਰੰਸ ਅਟਾਰੀ ਵਿੱਚ ਹੋਈ। ਇਸ ਵਿੱਚ akali dal ਦੀ ਨਵੀਂ ਨੀਮ ਫੌਜੀ ਜਥੇਬੰਦੀ ਅਕਾਲ ਰੈਜੀਮੈਂਟ ਦੇ ਦਸ ਹਜ਼ਾਰ ਸਿੱਖਾਂ ਨੇ ਜਲੂਸ ਵਿੱਚ ਸ਼ਾਮਲ ਹੋ ਕੇ ਆਪਣੀ ਤਾਕਤ ਦੀ ਨੁਮਾਇਸ਼ ਕੀਤੀ। ਪੰਜ ਮਾਰਚ ਉੱਨੀ ਸੌ ਪਚਵੰਜਾ ਦੇ ਦਿਨ ਪਟਿਆਲੇ ਵਿੱਚ ਇੱਕ ਹਿੰਦੂ ਕਾਨਫਰੰਸ ਹੋਈ। ਇਸ ਵਿੱਚ ਸੇਠ ਰਾਮਨਾਥ ਠਾਕੁਰ, ਨਵਲ ਕਿਸ਼ੋਰ, ਚੌਧਰੀ ਕਰਤਾਰ ਸਿੰਘ ਵੀ ਸ਼ਾਮਲ ਹੋਏ। ਇਸ ਕਾਨਫਰੰਸ ਨੇ ਪੰਜਾਬੀ ਸੂਬੇ ਦੇ ਹੱਕ ਵਿੱਚ ਮਤਾ ਪਾਸ ਕੀਤਾ। ਅਪ੍ਰੈਲ ਵਿੱਚ ਅੰਬਾਲੇ ਵਿੱਚ ਆਲ ਇੰਡੀਆ ਲਿੰਗੁਇਸਟਿਕ ਕਾਨਫਰੰਸ ਹੋਈ। ਇਸ ਦੀ ਪ੍ਰਧਾਨਗੀ ਡਾਕਟਰ ਲੰਕਾ ਸਮੁੰਦਰ ਨੇ ਕੀਤੀ। ਇਸ ਕਾਨਫਰੰਸ ਨੇ ਵੀ ਪੰਜਾਬੀ ਸੂਬੇ ਦੇ ਹੱਕ ਵਿੱਚ ਮਤਾ ਪਾਸ ਕੀਤਾ। ਇਸ ਦੇ ਮੁਕਾਬਲੇ ਵਿੱਚ ਫਿਰਕੂ ਹਿੰਦੂਆਂ ਨੇ ਸਤਾਈ ਮਾਰਚ ਉੱਨੀ ਸੌ ਪਚਵੰਜਾ ਦੇ ਦਿਨ ਅੰਮ੍ਰਿਤਸਰ ਵਿੱਚ ਮਹਾ ਪੰਜਾਬ ਕਾਨਫਰੰਸ ਕੀਤੀ। ਇਸ ਵਿੱਚ ਇਹਨਾਂ ਨੇ ਸਿੱਖਾਂ ਦੇ ਖਿਲਾਫ ਭੜਕਾਊ ਨਾਅਰੇ ਲਾਏ ਤੇ ਸ਼੍ਰੋਮਣੀ akali dal ਤੇ ਮਾਸਟਰ ਤਾਰਾ ਸਿੰਘ ਨੂੰ ਰੱਜ ਕੇ ਗਾਲਾਂ ਕੱਢੀਆਂ। ਇਸ ਕਾਨਫਰੰਸ ਤੋਂ ਬਾਅਦ ਦਹਿਸ਼ਤਗਰਦ ਤੇ ਫਿਰਕਾ ਪ੍ਰਸਤ ਲੋਕਾਂ ਨੇ ਪੰਜਾਬੀ ਸੂਬਾ, ਸ਼੍ਰੋਮਣੀ akali dal ਅਤੇ ਸਿੱਖਾਂ ਦੇ ਖਿਲਾਫ ਲਗਾਤਾਰ ਜ਼ਹਿਰ ਉਗਲਣਾ ਸ਼ੁਰੂ ਕੀਤਾ, ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਹਿੰਦੂ ਜਥੇਬੰਦੀਆਂ ਇਕੱਠੇ ਹੁੰਦੇ ਅਤੇ ਸਿੱਖਾਂ ਨੂੰ ਚਿੜਾਉਂਦੇ, ਉਹਨਾਂ ਦੇ ਖਿਲਾਫ ਮਾੜੇ ਲਤੀਫੇ ਬਣਾਉਂਦੇ ਅਤੇ ਉਹਨਾਂ ਦੇ ਉੱਤੇ ਪੱਥਰ ਮਾਰਦੇ। ਇਹੋ ਜਿਹੀਆਂ ਹਰਕਤਾਂ ਪੰਜਾਬ ਦੇ ਵਿੱਚ ਆਮ ਹੀ ਹਿੰਦੂ ਜਿਹੜੇ ਸਨ ਕੱਟੜਪੰਥੀ ਉਹ ਕਰਨ ਲੱਗ ਪਏ ਸਨ। ਪੱਚੀ ਮਾਰਚ ਉੱਨੀ ਸੌ ਸੱਤਰ ਦੇ ਦਿਨ ਐਪਰੋਪ੍ਰੀਏਸ਼ਨ ਬਿੱਲ ਤੇ ਹਾਰ ਹੋਣ ਮਗਰੋਂ ਜਸਟਿਸ ਗੁਰਨਾਮ ਸਿੰਘ ਵਜ਼ਾਰਤ ਨੇ ਅਸਤੀਫਾ ਦੇ ਦਿੱਤਾ। ਛੱਬੀ ਮਾਰਚ ਉੱਨੀ ਸੌ ਸੱਤਰ ਦੇ ਦਿਨ ਅਕਾਲੀ ਐਮ ਐਲ ਏਜ਼ ਨੇ ਪ੍ਰਕਾਸ਼ ਬਾਦਲ ਨੂੰ ਅਸੈਂਬਲੀ ਪਾਰਟੀ ਦਾ ਆਗੂ ਚੁਣ ਲਿਆ।
ਜਨਸੰਘ ਸੁਤੰਤਰ ਤੇ ਸੋਸ਼ਲਿਸਟਾਂ ਨੇ ਵੀ ਬਾਦਲ ਦੀ ਹਮਾਇਤ ਕੀਤੀ। ਛੱਬੀ ਤਰੀਕ ਨੂੰ ਬਾਦਲ ਆਪਣੇ ਨਾਲ ਚੁਰੰਜਾ ਹਮਾਇਤੀਆਂ ਨੂੰ ਲੈ ਕੇ ਤੇ ਗਵਰਨਰ ਦੀ ਕੋਠੀ ਤੇ ਪਹੁੰਚ ਗਿਆ। ਇਸ ਤੋਂ ਬਿਨਾਂ ਉਸਦੇ ਕੋਲ ਦੋ ਮਾਰਕਸਵਾਦੀ ਮੈਂਬਰਾਂ ਦੀ ਵੀ ਹਮਾਇਤ ਸੀ। ਇਹ ਇਸ ਦਿਨ ਅਠਾਈ ਕਾਂਗਰਸੀ ਅਤੇ ਸੱਤ ਅਕਾਲੀ ਮੈਂਬਰਾਂ ਨੂੰ ਲੈ ਕੇ ਗੁਰਨਾਮ ਸਿੰਘ ਵੀ ਗਵਰਨਰ ਨੂੰ ਮਿਲਿਆ, ਪਰ ਗਵਰਨਰ ਨੇ ਪ੍ਰਕਾਸ਼ ਬਾਦਲ ਨੂੰ ਵਜ਼ਾਰਤ ਬਣਾਉਣ ਦਾ ਸੱਦਾ ਦੇ ਦਿੱਤਾ। ਸਤਾਈ ਮਾਰਚ ਉੱਨੀ ਸੌ ਸੱਤਰ ਨੂੰ ਪ੍ਰਕਾਸ਼ ਬਾਦਲ ਨੇ ਮੁੱਖ ਮੰਤਰੀ ਵਜੋਂ ਹਲਫ ਲੈ ਲਿਆ। ਇਹ ਬਾਦਲ ਦੀ ਪਹਿਲੀ ਜਿਹੜੀ ਸੀ ਉਹ ਮਿਨਿਸਟਰੀ ਸੀ। ਅੰਦਰੋਂ ਅੰਦਰ ਹੀ ਹੋਏ ਸਮਝੌਤੇ ਹੇਠ ਸਰਕਾਰ ਨੇ ਜਸਵੀਰ ਸਿੰਘ ਰੋਡੇ ਨੂੰ ਰਿਹਾ ਕਰ ਦਿੱਤਾ ਸੀ ਅਤੇ ਅਕਾਲ ਤਖਤ ਤੇ ਬਿਠਾਉਣ ਮਗਰੋਂ ਸਤਾਈ ਮਾਰਚ ਨੂੰ ਮੋਹਕਮ ਸਿੰਘ ਤੇ ਗਜਾ ਸਿੰਘ ਰਿਹਾ ਕਰ ਦਿੱਤੇ। ਇਸ ਤੋਂ ਮਗਰੋਂ ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ ਮੇਜਰ ਜਨਰਲ ਨਰਿੰਦਰ ਸਿੰਘ ਤੇ ਭਾਈ ਸੂਰਤ ਸਿੰਘ ਨੂੰ ਵੀ ਰਿਹਾ ਕਰ ਦਿੱਤਾ ਗਿਆ। ਰਾਜੀਵ ਗਾਂਧੀ ਇਹ ਸਮਝਦਾ ਸੀ ਕਿ ਇਹ ਸਾਰੇ ਭਿੰਡਰਾ ਮਹਿਤਾ ਜਥੇ ਦੇ ਨਾਲ ਸੰਬੰਧਿਤ ਹਨ ਤੇ ਇਹ ਬਾਹਰ ਆ ਕੇ ਜਸਵੀਰ ਸਿੰਘ ਰੋਡੇ ਦਾ ਸਾਥ ਦੇਣਗੇ, ਪਰ ਇਹ ਸਾਰਾ ਕੁਝ ਸੀ ਜਿਹੜਾ ਉਹਦੀ ਸੋਚ ਦੇ ਉਲਟ ਹੋਇਆ। ਬਾਹਰ ਆ ਕੇ ਸਾਰੇ ਜਿਹੜੇ ਸਨ ਇਹ ਉਹਨਾਂ ਦੇ ਖਿਲਾਫ ਹੋ ਗਏ। ਜਸਵੀਰ ਸਿੰਘ ਰੋਡੇ ਦੀਆਂ ਸਰਕਾਰ ਨਾਲ ਮਿਲੀ ਭੁਗਤ ਦੀਆਂ ਸਾਜ਼ਿਸ਼ਾਂ ਨੂੰ ਤਾਰਪੀਡੋ ਕਰਨ ਦੀ ਸੋਚ ਨਾਲ ਸਤਾਈ ਮਾਰਚ ਉੱਨੀ ਸੌ ਅਠਾਸੀ ਨੂੰ ਇੱਕ ਪੰਥਕ ਕਮੇਟੀ ਦੇ ਇੱਕ ਕਾਰਕੁਨ ਜਗੀਰ ਸਿੰਘ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਕਮਰਾ ਨੰਬਰ ਸੰਤਾਲੀ ਤੋਂ ਖਾਲਿਸਤਾਨ ਦਾ ਇੱਕ ਨਕਸ਼ਾ ਜਾਰੀ ਕਰ ਦਿੱਤਾ। ਇਸ ਨਕਸ਼ੇ 'ਚ ਸਾਰੇ ਭਾਰਤ ਨੂੰ ਹੀ ਖਾਲਿਸਤਾਨ ਦਾ ਹਿੱਸਾ ਦਿਖਾਇਆ ਗਿਆ ਸੀ। ਸਤਾਈ ਮਾਰਚ ਉੱਨੀ ਸੌ ਨੜਿਨਵੇਂ ਦੇ ਦਿਨ ਦਲਬੀਰ ਸਿੰਘ ਉਰਫ ਚੰਨਣ ਸਿੰਘ ਵਾਸੀ ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ ਅਤੇ ਸੋਮਾ ਪੁੱਤਰ ਤੀਰਥ ਰਾਮ ਵਾਸੀ ਪਿੰਡ ਘਣੂਪੁਰ ਨੇੜੇ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ, ਇਹਨਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਪੰਜਾਬ ਪੁਲਿਸ ਨੇ ਸ਼ਹੀਦ ਕਰ ਦਿੱਤਾ। ਸਤਾਈ ਮਾਰਚ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਮਿਹਰ ਸਿੰਘ ਪੁੱਤਰ ਗੋਪਾਲ ਸਿੰਘ ਵਾਸੀ ਵਲਟੋਹਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਾਈ ਮਾਰਚ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਗੁਰਪਾਲ ਸਿੰਘ ਸਿਪਾਹੀ ਉਰਫ ਪਾਲੀ ਵਾਸੀ ਰੂੜੋ ਆਸਲ ਅਤੇ ਮੇਜਰ ਸਿੰਘ ਵਾਸੀ ਵਲਟੋਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਾਈ ਮਾਰਚ ਉੱਨੀ ਸੌ ਬਾਨਵੇਂ ਦੇ ਦਿਨ ਜਸਵਿੰਦਰ ਸਿੰਘ ਪੁੱਤਰ ਬ੍ਰਹਮ ਸਿੰਘ ਵਾਸੀ ਪਿੰਡ ਰਾਜੋਆਣਾ, ਜ਼ਿਲ੍ਹਾ ਲੁਧਿਆਣਾ ਅਤੇ ਜਸਬੀਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਕਾਕੜਾ, ਜ਼ਿਲ੍ਹਾ ਸੰਗਰੂਰ, ਅਤੇ ਮਲਕੀਤ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਰਣਕਲਾਂ ਨਕਲੀ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸਤਾਈ ਮਾਰਚ ਉੱਨੀ ਸੌ ਤਰਾਨਵੇਂ ਦੇ ਦਿਨ ਸਵਿੰਦਰ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਪਿੰਡ ਕਾਲੇਕੇ ਨੇੜੇ ਖਿਲਚੀਆਂ ਜ਼ਿਲ੍ਹਾ ਅੰਮ੍ਰਿਤਸਰ, ਇਹਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਉਂਦੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।